ਚਾਵਾਂ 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 ਝਾਂਜਰ ਬਣ ਮਿੱਤਰਾ, ਅੱਡੀਆਂ ਕੂਚ ਕੇ ਝਾਂਜਰ ਬਣ ਮਿੱਤਰਾ, ਅੱਡੀਆਂ ਕੂਚ ਕੇ ਝਾਂਜਰ ਬਣ ਮਿੱਤਰਾ, ਅੱਡੀਆਂ ਕੂਚ ਕੇ ਝਾਂਜਰ ਬਣ ਮਿੱਤਰਾ, ਕੂਚ ਕੇ ਪਾਵਾਂ ਝਾਂਜਰ ਬਣ ਮਿੱਤਰਾ।
ਉੱਤੇ ਪਵਾ ਦੇ ਮੋਰਨੀਆਂ,
ਸਬਜ਼ੀ ਮਕਲਾਵੇ ਸਬਜ਼ੀ ਮਕਲਾਵੇ।
ਮੈਂ ਧੀ ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ, ਮੈਂ ਧੀ ਬਗਾਨੀ ਵੇ ਮੂਰਖਾ ਸੇਵਾ ਤੇਰੀ ਕਰਦੀ। ਮੈਂ
ਰਾਂਝਾ ਲੈ ਕੇ ਆਇਆ ਛੁੱਟੀਆਂ।
ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ। ਤੋਰ
ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ।
ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ।
ਤੋਰ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਛੁੱਟੀਆਂ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ ਬਈ, ਉੱਤੇ ਦੀਆਂ ਦੋ ਕੁੜੀਆਂ ਸੁਣੀਦੀਆਂ।
ਬੱਲੇ ਬੱਲੇ ਬੱਲੇ, ਇੱਕ ਪਤਲੀ ਇੱਕ ਭਾਰੀ, ਵੇ ਪਤਲੀ ਦਾ ਤਾਂ ਵਿਆਹ ਹੋ ਗਿਆ। ਭਾਰੀ ਰਹੇ ਇੱਕ ਵਾਰੀ ਆਪੇ ਲੈ ਜਾਣਗੇ, ਜਿਨ੍ਹਾਂ ਨੂੰ ਲੱਗੀ ਪਿਆਰੀ ਆਪੇ ਜਿਨ੍ਹਾਂ ਨੂੰ ਲੱਗੀ ਪਿਆਰੀ
ਲੈ ਜਾਣਗੇ, ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੀ ਪਿਆਰੀ
ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੀ ਪਿਆਰੀ।
ਰਾਜਾ ਨਿਕਾਲੀਏ ਨਿੱਕੀਏ
ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ।
ਅੱਜ ਨੱਚ ਲੈ ਸਵੇਰੇ
ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ,
ਅੱਜ ਨੱਚ ਲੈ ਸਵੇਰੇ
ਤਰਸੇਂਗੀ। ਲੋਕਾਂ ਦੀਆਂ ਕੁੜੀਆਂ ਕਿਸੇ ਨੂੰ ਵੀ ਪਾਲਣ ਦੇ।
ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ, ਘਰ ਜਾ ਕੇ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਬੋਲਦੀਆਂ ਨਹੀਂ ਗਿਆ।
ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ
ਮੇਰਾ ਮਾਹੀ ਬੰਗਲੇ ਵਿੱਚ
ਬੋਲਦਾ ਨੀ,
ਮੇਰਾ ਮਾਹੀ ਬੰਗਲੇ ਵਿੱਚ
ਬੋਲਦਾ ਨੀ ਮੇਰਾ
ਮਾਹੀ ਬੰਗਲੇ ਵਿੱਚ। ਬੋਲ ਲੈ ਯਾਰ।
ਸਾਰੇ ਪਾਓ।
ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਮੇਰਾ ਬਰਨਾਲਾ ਨੀ, ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ
ਹਰਸਾਂ ਵਾਲਾ ਨੀ, ਜੇ ਕੁੜੀਏ ਮੇਰੇ ਬਲਦ ਨਹੀਂ ਜਾਣਦੀ, ਬਲਦ ਢੱਲੀਆਂ ਵਾਲੇ ਨੀ, ਜੇ ਕੁੜੀਏ ਮੇਰੇ ਨਾਂ ਨਹੀਂ ਜਾਣਦੀ, ਨਾ ਮੇਰਾ ਬਲਕਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ,
ਬੋਤਲ ਪੀਂਦੇ ਦਾ,
ਸੁਣ ਜੱਟੀਏ ਲਲਕਾਰਾ,
ਬੋਤਲ ਪੀਂਦੇ ਦਾ,
ਸੁਣ ਜੱਟੀਏ ਲਲਕਾਰਾ, ਸੁਣ ਜੱਟੀਏ ਲਲਕਾਰਾ, ਸੁਣ ਜੱਟੀਏ ਲਲਕਾਰਾ, ਸੁਣ ਜੱਟੀਏ।
ਇਹਨੂੰ ਕਹਿ ਪਾ ਦੇ ਏਦਾਂ ਦੀਆਂ ਬੋਲੀ ਪਾ ਦੇ ਹੋਰ ਦੋ।
ਹੋਰ ਹੋਰ ਬੋਲੀ ਪਾ ਲਓ।
ਹਜੇ ਹੌਲੀ ਹੌਲੀ।
ਗੋਤੇ ਵਾਲੀ ਰਾਤੀ ਪਾਈ ਸੀ।
ਪੌੜੀਆਂ ਪਛਵਾੜੇ, ਪੌੜੀਆਂ ਪਛਵਾੜੇ, ਪੌੜੀਆਂ ਪਛਵਾੜੇ, ਪੌੜੀਆਂ ਪਛਵਾੜੇ,
ਚੀਰਾਂ ਦੀ ਕੁੜੀਏ, ਚੀਰਾਂ ਦੀ ਕੁੜੀਏ, ਚੀਰਾਂ ਦੀ ਕੁੜੀਏ, ਚੀਰਾਂ ਦੀ ਕੁੜੀਏ।
ਨਹੀਂ ਐ ਕਰ ਲਿਆ ਕਰੋ।
ਚੀਰਾਂ ਦੀ ਕੁੜੀਏ ਲਾਵੇਂ ਝੂਠੇ ਲਾਰੇ, ਲਾਵੇਂ ਝੂਠੇ ਲਾਰੇ। ਚੀਰਾਂ ਦੀ ਕੁੜੀਏ, ਚੀਰਾਂ ਦੀ ਕੁੜੀਏ, ਚੀਰਾਂ ਦੀ ਕੁੜੀਏ।
ਜੇਠ ਜਠਾਣੀ ਛੱਤਿਆ ਚਵਾਰਾ, ਜੇਠ ਜਠਾਣੀ ਛੱਤਿਆ ਸੁਣ ਕੇ ਬਈ ਰੌਲਾ ਨਾ ਪਾਇਆ ਕਰ ਬੋਲੀ ਦੇ ਵਿੱਚ। ਪਾਂਤ ਪਾਂਤ ਦਾ ਗਾਰਾ ਦੇਖਣ ਜਾਵਾਂਗੇ, ਫੁਕਰੇ ਦਾ ਚਵਾਰਾ ਦੇਖਣ ਜਾਵਾਂਗੇ।
ਫੁਕਰੇ ਦਾ ਚਵਾਰਾ ਦੇਖਣ ਜਾਵਾਂਗੇ,
ਫੁਕਰੇ ਦਾ ਚਵਾਰਾ
ਦੇਖਣ ਜਾਵਾਂਗੇ,
ਫੁਕਰੇ ਦਾ ਚਵਾਰਾ
ਦੇਖਣ ਜਾਵਾਂਗੇ।
ਫੁਕਰੇ ਦਾ ਚਵਾਰਾ।
ਜੇ ਜੱਟ ਨੂੰ ਕਰ ਹੁਣ ਫਿਲਮਾਂ
ਪਾ ਬੋਲੀ।
ਪਾ।
ਹੁਣ ਮੈਂ ਪਾਉਣੀ ਨੀ, ਮੈਨੂੰ ਸੰਗ ਲੱਗ।
ਮੇਰੇ ਨਾਲ ਕਰ ਦੋ।
ਮੇਰੇ ਪਾਪਾ ਮੈਂ
ਮਾਨ ਕੋਈ ਕਰ ਜੱਟੀਏ, ਪੰਜ ਵੇਲੇ ਨਵਾਜ਼ਾਂ ਪੜ ਜੱਟੀਏ ਨੀ, ਪੰਜ
ਰੋਜ਼ੇ ਰੱਖ ਕੇ ਆ।
ਪੜ ਜੱਟੀਏ ਨੀ, ਰੋਜੇ ਰੱਖ ਕੇ ਨਵਾਜ਼ਾਂ, ਰੋਜੇ ਰੱਖ ਕੇ ਨਵਾਜ਼ਾਂ, ਰੋਜੇ ਰੱਖ ਕੇ ਨਵਾਜ਼ਾਂ।
ਪਹਿਲਾਂ ਜੱਟੋਂ ਪਾਣੀ ਪਿਆਈਏ, ਫੇਰ ਪਿਆਈਏ ਛੋਲੇ ਜੱਟੀਏ ਦੇ ਦਬਕਾ।
ਜੱਟ ਨਾ ਬਰਾਬਰ ਬੋਲੇ, ਜੱਟ ਕੇ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ,
ਜੱਟ ਕੇ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ,
ਜੱਟ ਕੇ ਦੇ ਦਬਕਾ,
ਜੱਟ ਨਾ ਬਰਾਬਰ ਬੋਲੇ।
ਜੱਟ ਕੇ ਦੇ ਦਬਕਾ।
ਜੱਟਾਂ ਦੇ ਪੁੱਤ ਸਾਧੂ ਹੋ ਗਏ।
ਸਿਰ ਤੇ ਜਟਾਂ ਰਖਾਈਆਂ, ਮੈਂ ਬਗਲੀ ਪਾ ਕੇ ਮੰਗਣ ਤੁਰ ਪਏ। ਖੈਰ ਨ ਪਾਉਂਦੀ ਮਾਈਆਂ ਛੋਟੀਆਂ ਦੇਰਾਂ ਨੂੰ, ਝੜਕਦੀਆਂ ਪਰਜਾਈਆਂ,
ਛੋਟਿਆਂ ਦੇ ਰਾਹ ਨੂੰ,
ਝੜਕਦੀਆਂ ਪਰਜਾਈਆਂ,
ਛੋਟਿਆਂ ਦੇ ਰਾਹ ਨੂੰ,
ਝੜਕਦੀਆਂ ਪਰਜਾਈਆਂ,
ਛੋਟਿਆਂ ਦੇ ਰਾਹ ਨੂੰ,
ਝੜਕਦੀਆਂ ਪਰਜਾਈਆਂ।
ਛੋਟਿਆਂ ਦੇ ਰਾਹ ਨੂੰ।
ਕੋਰੇ ਕੋਰੇ ਕੂਜੇ ਵਿੱਚ ਦਈਆਂ ਮੈਂ ਜਮਾ, ਕੋਰੇ ਕੋਰੇ ਕੂਜੇ ਵਿੱਚ ਦਈਆਂ ਮੈਂ ਜਮਾਨੀਆਂ। ਤਾੜੀ ਕੇ ਉੱਠ ਕੇ ਰੜਕਾਂਗੇ, ਛੜੇ ਆਉਣਗੇ ਲੱਸੀ ਨੂੰ ਚੜੀਕਾਂਗੇ,
ਛੜੇ ਆਉਣਗੇ ਲੱਸੀ ਨੂੰ,
ਚੜੀਕਾਂਗੇ, ਛੜੇ ਆਉਣਗੇ ਲੱਸੀ ਨੂੰ, ਛੜੇ ਆਉਣਗੇ ਲੱਸੀ ਨੂੰ।
ਦਰਾਣੀ ਦੁੱਧ ਰੇੜੀ ਕੇ, ਜਠਾਣੀ ਦੁੱਧ ਰੇੜੀ ਕੇ,
ਮੈਂ ਲੈਂਦੀ ਆਂ ਬੈੜੀ ਕਾਵੇ, ਸਿੰਘਾ ਲਿਆ ਬੱਕਰੀ ਦੁੱਧ ਰੜਕਾਂਗੇ, ਸਿੰਘਾ ਰੜਕਾਂਗੇ, ਸਿੰਘਾ ਲਿਆ ਬੱਕਰੀ ਦੁੱਧ, ਸਿੰਘਾ ਲਿਆ ਬੱਕਰੀ ਦੁੱਧ, ਸਿੰਘਾ ਲਿਆ ਬੱਕਰੀ ਦੁੱਧ।
ਇਹ ਗਿੱਧੀ ਹੋਈ ਤਾਂ ਵੱਖਰੀ ਗੱਲ ਆ।
ਖੱਟ ਖੱਟ ਕੇ ਲਿਆਂਦਾ ਲੜਾ ਕੜੇ ਰੂੜੀ ਤੇ ਬਾਜਾਂ ਮਾਰਦਾ, ਔਂਤਰਿਆਂ ਦਾ ਛੜਾ ਕੜੇ ਰੂੜੀ ਤੇ ਬਾਜਾਂ ਮਾਰਦਾ, ਰੂੜੀ ਤੇ ਬਾਜਾਂ ਮਾਰਦਾ, ਰੂੜੀ ਤੇ ਬਾਜਾਂ ਮਾਰਦਾ, ਰੂੜੀ ਤੇ ਬਾਜਾਂ ਮਾਰਦਾ, ਰੂੜੀ ਤੇ ਬਾਜਾਂ।
ਨੀ ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਹੱਟੀਆਂ ਦਾ ਖਾਂਦਾ, ਨੀ ਕਰਦੀ ਨਾਰ ਪਤਾਸੇ ਵਰਗੀ, ਨਿੱਤ ਕੰਜਰੀ ਦੇ ਜਾਂਦਾ, ਚੰਦਰੇ ਨੂੰ ਇਸ਼ਕ ਬੁਰਾ।
ਬਿਨ ਪੌੜੀ ਚੜ ਜਾਂਦਾ ਚੰਦਰੇ ਨੂੰ ਇਸ਼ਕ ਬੁਰਾ,
ਬਿਨ ਪੌੜੀ ਚੜ ਜਾਂਦਾ,
ਚੰਦਰੇ ਨੂੰ ਇਸ਼ਕ ਬੁਰਾ,
ਬਿਨ ਪੌੜੀ ਚੜ ਜਾਂਦਾ, ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ ਜਾਂਦਾ, ਚੰਦਰੇ ਨੂੰ ਇਸ਼ਕ ਬੁਰਾ। ਸੜਾ ਸੜਾ ਨਾ ਕਰਿਆ ਕਰਨੀ, ਦੇਖ ਸੜੇ ਨਾ ਲਾ ਕੇ, ਨੀ ਪਹਿਲੋਂ ਤੇਰੇ ਭਾਂਡੇ ਮਾਂਜੂ ਔਰ ਕਾਂਚੀ ਤੋਂ ਲਾ ਕੇ ਨੀ ਬੇਜਈ ਪੀੜੇ ਤੇ।
ਰੇਵ ਪਜਾਮੀ ਪਾ ਕੇ, ਰੇਵ ਪਜਾਮੀ ਪਾ ਕੇ, ਰੇਵ ਪਜਾਮੀ ਪਾ ਕੇ ਬਹਿ ਜਾਈ ਪੀੜੇ ਤੇ। ਰਾਤੇ ਤੇਰੀ ਪੱਠੀ ਚੀਰ ਗਏ ਪੁੰਨ ਮਿੱਤਰਾਂ ਦੇ ਦਾਣੇ, ਨੀ ਅੱਡੀ ਮਾਰ ਤੇਰੀ ਪੱਠੀ ਡਾ ਦਿਆਂ। ਰੇਤ ਰਲਾ ਦਿਆਂ ਦਾਣੇ ਕਿੱਦਾਂ ਉਮਰ ਦੀਆਂ, ਜਿਨ੍ਹਾਂ ਤੇ ਕੋ ਤਾਂ ਨਿਆਣੇ, ਜਿਨ੍ਹਾਂ ਤੇ ਕੋ ਤਾਂ ਨਿਆਣੇ, ਜਿਨ੍ਹਾਂ ਤੇ ਕੋ ਤਾਂ ਨਿਆਣੇ, ਕਿੱਦਾਂ ਉਮਰ ਦੀਆਂ, ਕਿੱਦਾਂ ਉਮਰ ਦੀਆਂ, ਕਿੱਦਾਂ ਉਮਰ ਦੀਆਂ, ਕਿੱਦਾਂ ਉਮਰ ਦੀਆਂ।
ਬੇਬਸ਼ਰਮਾ ਲੱਗੀਆਂ ਨੂੰ ਰੱਬ ਜਾਣੇ, ਲੱਗੀਆਂ ਨੂੰ ਰੱਬ ਜਾਣੇ, ਲੱਗੀਆਂ ਨੂੰ ਰੱਬ ਜਾਣੇ, ਲੱਗੀਆਂ ਨੂੰ ਰੱਬ ਜਾਣੇ। ਜੱਟਾਂ ਦੇ ਮੁੰਡੇ ਦੇ ਨਾਲ ਤੇਰੀ ਵੇ ਦੋਸਤੀ, ਜੱਟਾਂ ਦੇ ਮੁੰਡੇ ਦੇ ਨਾਲ ਤੇਰੀ ਦੋਸਤੀ, ਆਉਂਦਾ ਜਾਂਦਾ ਚੱਬ ਛੱਲੀਆਂ। ਬੇਬਸ਼ਰਮਾ ਰੋਂਦੇ ਨੂੰ ਛੱਡ ਚੱਲੀਆਂ, ਰੋਂਦੇ ਨੂੰ ਛੱਡ ਚੱਲੀਆਂ, ਰੋਂਦੇ ਨੂੰ ਛੱਡ ਚੱਲੀਆਂ। ਮੇਰੇ ਨਾਲ ਜੱਚਲੀਆਂ ਦੇ ਨਾਲ ਲੱਗਿਆ। ਬੈਠ ਕੇ ਲਿਆਂਦੇ ਪੰਜੀ ਭਜਾਈ ਦੋ, ਬੈਠ ਕੇ ਲਿਆਂਦੇ ਖੂਹ ਤੇ ਜਾ ਕੇ ਬਾੜੀਕ ਪਿਆਨੀ ਕਾਲੀ ਘੱਗਰੀ, ਕਾਲੀ ਪਿਆਨੀ ਕਾਲੀ ਘੱਗਰੀ ਚ ਤੂੰਬਾ, ਕਾਲੀ ਘੱਗਰੀ ਚ ਤੂੰਬਾ, ਕਾਲੀ ਕਪੀ ਕਾਲੀ ਘੱਗਰੀ ਚ ਤੂੰਬਾ। ਪੰਜ ਪੰਜੀ ਭਜਾਈ ਦੋ ਬੈਠ ਕੇ ਲਿਆਂਦੇ, ਇੱਕ ਮਾਰਦਾ ਨੀ ਦੂਜਾ ਹੂਰਦਾ ਨੀ, ਕਿਹੜੀ ਗੁੰਡੀ ਦੇ ਮਲਾਜੇ ਪੂਰਦਾ ਨੀ, ਪੂਰਦਾ ਨੀ, ਕਿਹੜੀ ਗੁੰਡੀ ਦੇ ਮਲਾਜੇ ਬਾਬਾ ਗੁੰਡੀ ਦੇ ਮਲਾਜੇ ਨੇ ਗੁੰਡੀ ਦੇ। ਪੂਰਦਾ ਨੀ ਬਾਬਾ ਗੁੰਡੀ ਦੇ ਮਲਾਜੇ, ਬਾਬਾ ਗੁੰਡੀ ਦੇ ਮਲਾਜੇ, ਬਾਬਾ ਗੁੰਡੀ ਦੇ ਮਲਾਜੇ।